शाहकोट शहर ਦੇ 메인 ਬਾਜ਼ਾਰ ਮਲਸੀਆ ਤੇ ਮੋਂਗਾ ਰੋਡ ਵਿਖੇ ਦੁਕਾਨਦਾਰਾਂ ਰੇੜੀਆਂ ਤੇ ਫੜਹੀਆਂ ਵਾਲਿਆਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੀਆਂ ਕਾਰਨ ਲੋਕਾਂ ਨੂੰ ਆ ਰਹੀ ਟ੍ਰੈਫਿਕ ਸਮੱਸਿਆ ਦੇ ਹੱਲ ਲਈ ਮਾਡਲ ਥਾਣਾ ਸ਼ਾਹਕੋਟ ਦੇ ਐਸਐਚਓ ਇੰਸਪੈਕਟਰ ਜਤਿੰਦਰ ਸਿੰਘ ਵੱਲੋਂ ਪੁਲਿਸ ਟੀਮ ਸਮੇਤ ਕਾਰਵਾਈ ਕਰਦਿਆ ਦੁਕਾਨਦਾਰਾਂ ਰੇੜੀਆਂ ਤੇ ਫੜਹੀਆਂ ਵਾਲਿਆਂ ਨੂੰ ਨਜਾਇਜ਼ ਕਬਜ਼ੇ ਹਟਾਉਣ ਦੀ ਹਦਾਇਤ ਕੀਤੀ ਗਈ ਇਸ ਦੇ ਨਾਲ ਹੀ ਪੁਲਿਸ ਵੱਲੋਂ ਸੜਕਾਂ ਤੇ ਗਲਤ ਢੰਗ ਨਾਲ ਖੜੇ ਵਾਹਨਾਂ ਦੇ ਚਲਾਨ ਵੀ ਕੀਤੇ ਗਏ ਇਸ ਮੌਕੇ ਐਸਐਚਓ ਇਨਸਪੈਕਟਰ ਜਤਿੰਦਰ ਸਿੰਘ ਨੇ ਕਿਹਾ ਕਿ ਸ਼ਹਿਰ ਵਿੱਚ ਦੁਕਾਨਦਾਰਾਂ ਰੇੜੀਆਂ ਤੇ ਫੜਹੀਆਂ ਵਾਲਿਆਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆ ਕਾਰਨ ਮੇਨ ਬਾਜ਼ਾਰ ਮਲਸੀਆ ਤੇ ਮੋਗਾ ਰੋਡ ਵਿਖੇ ਜ਼ਿਆਦਾ ਸਮਾਂ ਟ੍ਰੈਫਿਕ ਜਾਮ ਰਹਿੰਦਾ ਹੈ ਜਿਸ ਕਾਰਨ ਆਮ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਦੁਕਾਨਦਾਰਾਂ ਰੇੜੀਆਂ ਤੇ ਫੜਹੀਆਂ ਵਾਲਿਆਂ ਵੱਲੋਂ ਸੜਕ ਦੇ ਕਿਨਾਰਿਆਂ ਤੱਕ ਨਜਾਇਜ਼ ਸਮਾਨ ਰੱਖਣ ਕਾਰਨ ਵਾਹਨ ਚਾਲਕ ਵੀ ਸੜਕ ਤੇ ਗਲਤ ਢੰਗ ਨਾਲ ਵਾਹਨ ਖੜੇ ਕਰ ਦਿੰਦੇ ਹਨ ਜਿਸ ਕਾਰਨ ਹਾਦਸੇ ਵਾਪਰਨ ਦਾ ਵੀ ਡਰ ਹੈ ਉਹਨਾਂ ਕਿਹਾ ਕਿ ਅੱਜ ਦੁਕਾਨਦਾਰਾਂ ਰੇੜੀਆਂ ਤੇ ਫੜਹੀਆਂ ਵਾਲਿਆਂ ਨੂੰ ਨਜਾਇਜ਼ ਕਬਜ਼ੇ ਹਟਾਉਣ ਦੀ ਹਦਾਇਤ ਕੀਤੀ ਗਈ ਹੈ ਜੇਕਰ ਇਸ ਦੇ ਬਾਵਜੂਦ ਵੀ ਨਜਾਇਜ਼ ਕਬਜ਼ੇ ਨਾ ਹਟਾਏ ਗਏ ਤਾਂ ਬੰਦੀ ਕਾਰਵਾਈ ਕੀਤੀ ਜਾਵੇਗੀ ਇਸ ਮੌਕੇ ਐਸਆਈ ਸੁਖਦੇਵ ਸਿੰਘ ਐਸਆਈ ਸੁਲਿੰਦਰ ਸਿੰਘ ਮੁੱਖ ਮੁੰਸ਼ੀ ਵਿਕਰਮਜੀਤ ਸਿੰਘ ਆਦਿ ਹਾਜ਼ਰ ਸਨ ਹਾਂਜੀ ਸਰ ਅੱਜ ਤੁਸੀਂ ਇਹਦਾ ਸ਼ਹਿਰ ਦੇ ਵਿੱਚ ਰੌਣਕ ਕੱਢਿਆ ਹੈਗਾ ਕੋਈ ਟ੍ਰੈਫਿਕ ਨੂੰ ਲੈ ਕੇ ਕੀ ਮਾਮਲਾ ਸੀ ਇਸ ਤਰ੍ਹਾਂ ਇਹ ਜਿਹੜਾ ਰੋਡ ਤੇ ਸੜਕ ਤੇ ਇਹਨਾਂ ਨੇ ਨਜਾਇਜ਼ ਲੋਕਾਂ ਨੇ ਕਬਜ਼ੇ ਕੀਤੇ ਹੋਏ ਉਹਨਾਂ ਨੂੰ ਅਸੀਂ ਹਟਾਇਆ ਗਿਆ ਸਾਡੇ ਵੱਲੋਂ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਵੀ ਟ੍ਰੈਫਿਕ ਦੀ ਸਮੱਸਿਆ ਬਹੁਤ ਆ ਰਹੀ ਹੈ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਨਜਾਇਜ਼ ਕਬਜ਼ਾ ਨੂੰ ਪਾਸੇ ਕੀਤਾ ਜਾਵੇ ਠੀਕ ਹੈ ਜੀ ਜਿਹੜੇ ਵਾਹਨ ਸੜਕ ਦੇ ਉੱਤੇ ਆ ਜਾਂਦੇ ਨੇ ਉਹਨਾਂ ਦੇ ਜੀ ਅਸੀਂ ਚਲਾਣ ਵੀ ਕੱਟੇ ਨੇ ਨਾਲੇ ਲੋਕਾਂ ਨੂੰ ਇਹ ਬਾਰ-ਬਾਰ ਅਸੀਂ ਕਹਿੰਨੇ ਆ ਵੀ ਟ੍ਰੈਫਿਕ ਦੇ ਜਿਹੜੇ ਨਿਯਮ ਉਹਨਾਂ ਦੀ ਲੰਘਣਾ ਨਾ ਕੀਤੀ ਜਾਵੇ ਜਿਹੜੇ ਵੀ ਰੋਡ ਤੇ ਨਜਾਇਜ਼ ਤਰੀਕੇ ਨਾਲ ਟ੍ਰੈਫਿਕ ਦੇ ਵਾਹਨ ਜਿਹੜੇ ਜੋ ਵੀ ਹੈ ਖੜੇ ਕਰਨਗੇ ਅਸੀਂ ਉਹਨਾਂ ਦੇ ਚਲਾਣ ਕਟਾਂਗੇ ਸਮੀ ਇਹ ਦਿਨਾਂ ਚ ਲੋਕੋ ਨਹੀਂ ਹੀ ਸੁਣਿਆ ਦਿੰਨੇ ਆ ਵੀ ਸਾਡੀ ਸਾਨੂੰ ਸਹਿਯੋਗ ਦਿਓ ਜਿਹੜੀ ਦਿਨੋ ਦਿਨ ਟ੍ਰੈਫਿਕ ਦੀ ਸਮੱਸਿਆ ਵੱਧ ਰਹੀ ਹੈ ਰੋਡ ਤੇ ਕਿਉਂਕਿ ਇਸ ਰੋਡ ਤੋਂ ਵੱਡੇ ਵਾਹਨ ਵੀ ਲੰਘਦੇ ਆ ਤੇ ਨੰਗਣ ਵੇਲੇ ਕਈ ਵਾਰ ਟ੍ਰੈਫਿਕ ਜਾਮ ਹੁੰਦਾ ਬੜੀ ਸਮੱਸਿਆ ਆਉਂਦੀ ਬਾਹਰਲੇ ਲੋਕਾਂ ਨੂੰ ਦੋਸਤੋ ਇਹ ਹੈ ਵੀ ਜਿਹੜੀ ਵੀ ਗੱਡੀ ਕੋਈ ਵਹੀਕਲ ਕਢਾਉਂਦੇ ਸਾਈਡ ਤੇ ਕਢਾਉਣਾ ਦੁਕਾਨਾਂ ਦੇ ਮੂਹਰੇ ਜਿਹੜੇ ਨਜਾਇਜ਼ ਕਬਜ਼ੇ ਲਗਾ ਕੇ ਬੈਠੇ ਨੇ ਉਹਨਾਂ ਨੂੰ ਅਪੀਲ ਆ ਵੀ ਪਾਸੇ ਕਰ ਲੈਣ ਉਹਨਾਂ ਨੂੰ ਨਹੀਂ ਤਾਂ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਤੇ